ਤੁਸੀਂ ਕੰਮ ਤੋਂ ਘਰ ਨੂੰ ਜਾ ਰਹੇ ਹੋ, ਰਸਤੇ 'ਚ ਭੇਜਦੇ ਹੋ ਆਪਣੇ ਪਰਿਵਾਰ ਮੈਂਬਰਾਂ ਨੂੰ ਲਾਈਵ ਲੋਕੇਸ਼ਨ, ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਮੈਂਬਰਾਂ ਨੂੰ ਲੱਗਦਾ ਕਿ ਕੁਝ ਦੇਰ ਦੇ ਵਿੱਚ ਸਾਡੇ ਮੈਂਬਰ ਘਰੇ ਪਹੁੰਚ ਜਾਣਗੇ, ਤਾਂ ਤੁਹਾਡਾ ਫੋਨ ਹੋ ਜਾਂਦਾ ਸਵਿਚ ਆਫ। ਤਾਂ ਅਗਲੇ ਦਿਨ ਬਰਾਮਦ ਹੁੰਦੀ ਹੈ ਖੂਨ ਨਾਲ ਲੱਥਪੱਥ ਤੁਹਾਡੀ ਕਾਰ। ਤਾਂ ਕਿਹੋ ਜਿਹਾ ਮਾਹੌਲ ਹੋਏਗਾ, ਤਾਂ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਨਮਸਕਾਰ, india_focus24 ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਸਮਾਣਾ ਰੋਡ ਤੋਂ ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਪਰਿਵਾਰ ਮੈਂਬਰਾਂ ਨੂੰ ਇੱਕ ਵਿਅਕਤੀ ਦੇ ਵੱਲੋਂ, ਜਿਸ ਦਾ ਨਾਮ ਸਤਿੰਦਰ ਹੈ, ਉਸ ਦੇ ਵੱਲੋਂ ਲੋਕੇਸ਼ਨ ਭੇਜ ਦਿੱਤੀ ਜਾਂਦੀ ਹੈ ਕਿ ਉਹ ਮੋਹਾਲੀ ਤੋਂ ਰਾਜਪੁਰੇ ਪਹੁੰਚ ਚੁੱਕਿਆ ਤੇ ਕੁਝ ਸਮੇਂ ਦੇ ਵਿੱਚ ਘਰੇ ਆ ਜਾਏਗਾ। ਉਹ ਆਪਣੀ ਪਤਨੀ ਨੂੰ ਲਾਈਵ ਲੋਕੇਸ਼ਨ ਭੇਜਦਾ ਹੈ, ਪਰ ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਉਸ ਦਾ ਫੋਨ ਸਵਿਚ ਆਫ ਹੋ ਜਾਂਦਾ ਹੈ। ਘਰਦਿਆਂ ਨੂੰ ਟੈਨਸ਼ਨ ਹੁੰਦੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਅੱਜ ਹੁਣ ਸਾਹਮਣੇ ਆਈ ਹੈ ਜਾਣਕਾਰੀ ਕਿ ਉਸ ਦੀ ਗੱਡੀ ਸਮਾਣਾ ਰੋਡ ਤੋਂ ਮਿਲੀ ਹੈ, ਉਹ ਵੀ ਖੂਨ ਦੇ ਨਾਲ ਲੱਥਪੱਥ, ਜਿਸ ਦੇ ਵਿੱਚ ਸਤਿੰਦਰ ਦੇ ਸਿਰਫ ਬੂਟ ਮਿਲੇ ਨੇ। ਤੇ ਤੁਹਾਨੂੰ ਇੱਕ ਇਹ ਵੀ ਖੁਲਾਸਾ ਕਰ ਦਿੰਦਾ ਕਿ ਜੋ ਇਹ ਸਤਿੰਦਰ ਹੈ, ਇਹ ਐਸਐਸਪੀ ਮੋਹਾਲੀ ਦਾ ਪੀਐਸਓ ਹੈ। ਜੀ ਬਿਲਕੁਲ, ਪੁਲਿਸ ਅਧਿਕਾਰੀ ਹੈ ਸਤਿੰਦਰ, ਜਿਸ ਦੀ ਗੱਡੀ ਖੂਨ ਨਾਲ ਲੱਥਪੱਥ ਸਮਾਣਾ ਦੇ ਵਿੱਚ ਮਿਲੀ ਹੈ। ਤਾਂ ਸਵਾਲ ਹੁਣ ਬਹੁਤ ਖੜੇ ਹੋ ਰਹੇ ਨੇ ਕਿ ਸਤਿੰਦਰ ਦੇ ਨਾਲ ਕਿਸੇ ਤਰ੍ਹਾਂ ਦੀ ਦੁਸ਼ਮਣੀ ਕੱਢੀ ਗਈ ਹੈ। ਦੂਸਰੀ ਗੱਲ, ਇਹ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ, ਜਾਂ ਫਿਰ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਜ਼ਮੀਨੀ ਪਰਿਵਾਰ ਤੋਂ ਸੰਬੰਧਿਤ ਸੀ, ਜ਼ਿਮੀਂਦਾਰੀ ਦੇ ਪਰਿਵਾਰਾਂ ਤੋਂ ਸੰਬੰਧਿਤ ਸੀ ਸਤਿੰਦਰ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਕਿਤੇ ਨਾ ਕਿਤੇ ਜ਼ਮੀਨੀ ਵਿਵਾਦ ਵੀ ਕਾਰਨ ਹੋ ਸਕਦਾ ਹੈ। ਪਰ ਇਹ ਸਾਰੇ ਹੁਣ ਇਹ ਸਵਾਲ ਨੇ, ਅਸਲ ਦੇ ਵਿੱਚ ਇਹ ਸਵਾਲ ਇੱਕ ਕੜੀ ਬਣ ਕੇ ਰਹਿ ਚੁੱਕਿਆ ਹੈ ਕਿ ਕਿਤੇ ਨਾ ਕਿਤੇ ਕੀ ਕਾਰਨ ਨੇ, ਜਾਂ ਫਿਰ ਹਲੇ ਤੱਕ ਸਤਿੰਦਰ ਜ਼ਿੰਦਾ ਹੈ ਜਾਂ ਫਿਰ ਉਸਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਇਹ ਵੀ ਆ ਰਹੀ ਕਿ ਸਤਿੰਦਰ ਦਾ 3 ਸਾਲ ਦਾ ਜਵਾਕ ਹੈ ਤੇ ਉਸਦੇ ਘਰ ਦੇ ਜਿਹੜੇ ਮੈਂਬਰ ਨੇ ਆਰਮੀ ਦੇ ਵਿੱਚ ਵੀ ਨੇ। ਉੱਥੇ ਗੱਲ ਕਰੀਏ ਸਤਿੰਦਰ ਦੀ, ਸਤਿੰਦਰ ਖੁਦ ਮੋਹਾਲੀ ਐਸਐਸਪੀ ਦਾ ਪੀਐਸਓ ਹੈ ਤੇ ਕਿਤੇ ਨਾ ਕਿਤੇ ਕਿਸ ਰੰਜਿਸ਼ ਨੂੰ ਲੈ ਕੇ ਉਸ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ, ਇਹ ਤਾਂ ਆਉਣ ਵਾਲਾ ਹੁਣ ਸਮਾਂ ਦੱਸੇਗਾ, ਕਿਉਂਕਿ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ ਇਹ ਕਿ ਪੁਲਿਸ ਅਧਿਕਾਰੀ ਦੀ ਗੱਡੀ, ਕੀਆ ਗੱਡੀ ਖੂਨ ਦੇ ਨਾਲ ਲੱਥਪੱਥ ਮਿਲੀ ਹੈ। ਹੁਣ ਤੱਕ ਉਹਦੀ ਲਾਸ਼ ਵੀ ਬਰਾਮਦ ਨਹੀਂ ਹੋਈ, ਤਾਂ ਨਾ ਉਹਨੂੰ ਮਰਿਆ ਚ ਕਹਿ ਸਕਦੇ ਆ, ਕੁਝ ਵੀ ਕਹਿਣਾ ਹਲੇ ਬਹੁਤ ਮੁਸ਼ਕਿਲ ਹੈ, ਕਿਉਂਕਿ ਜਦ ਤੱਕ ਲਾਸ਼ ਨਹੀਂ ਮਿਲੇਗੀ ਤਾਂ ਸਤਿੰਦਰ ਨੂੰ ਮ੍ਰਿਤਕ ਘੋਸ਼ਿਤ ਕਰਨਾ ਵੀ ਬਹੁਤ ਬੜੀ ਬੇਵਕੂਫੀ ਹੈ। ਹੁਣ ਇਹ ਜਿਹੜੀ ਪਹੇਲੀ ਹੈ, ਇਹ ਕਦੋਂ ਸੁਲਝੇਗੀ, ਇਹ ਪੰਜਾਬ ਪੁਲਿਸ ਦੱਸੇਗੀ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਕਿਤੇ ਨਾ ਕਿਤੇ ਕੰਮ ਸ਼ੁਰੂ ਕਰ ਦਿੱਤਾ ਗਿਆ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ india_focus24 ਦੇ ਨਾਲ।
ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ਏਐਸਆਈ ਜਤਿੰਦਰ ਸਿੰਘ ਹੈ ਜੀ।
ਹਾਂਜੀ, ਇੱਕ ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹਦੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ। ਉਹ ਫਿਰ ਅਸੀਂ ਉਹਨਾਂ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ। ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ ਆ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ ਹੈ ਜੀ।
ਲਾਪਤਾ ਸੀ ਜੀ ਇਹ ਕਿਸੇ ਦੇ?
ਹਾਂਜੀ।
ਲਾਪਤਾ ਸੀ ਇਹ ਬੰਦਾ?
ਮਿਸਿੰਗ ਨੇ ਇਹ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ।
ਮੈਂ ਹੁਣ ਬਾਅਦ ਚ
ਤੇ ਫਿਰ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਗੱਡੀ ਖੜੀ ਹੈ ਕੋਈ ਉਹਦੇ ਸੰਬੰਧ 'ਚ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਹਾਂ, ਉਹ ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ ਫੋਰੈਂਸਿਕ ਟੀਮ।